ਕੀ ਤੋੜਦੀ ਆਂ?
ਅਮਰੂਦ।
ਤਾਂ ਰੂੜੀ ਤੇ ਡਿੱਗ ਲਗੇ।
ਦੇਖੀ, ਇੱਕ ਗੱਲ ਹੈਗੀ, ਉਹ ਕਿੱਡੇ ਸੋਹਣੇ ਅਮਰੂਦ ਨੇ, ਉਧਰ ਅਮਰੂਦਾਂ ਕਣੀ ਤਾਂ ਕਰ। ਉਹ ਵੇਖ, ਉਹ ਸੀ ਉਧਰ ਆਏ, ਉਹ ਦੇਖ ਨਾ। ਤੇ ਕਿਸਮਤ ਉਹਨਾਂ ਦੀ, ਉਹ ਵਿਚਾਰੇ ਰੂੜੀ ਤੇ ਡਿੱਗਣਗੇ।
ਸਹੀ ਗੱਲ ਆ।
ਹਨਾ?
ਸੋਹਣੀ ਚੀਜ਼ ਹਮੇਸ਼ਾ ਰੂੜੀ ਤੇ ਡਿੱਗਦੀ ਹੁੰਦੀ ਹੈ।
ਡਿੱਗਦੀ ਹੁੰਦੀ ਆ। ਮਰਨਾ ਮੈਂ ਵੀ ਤੇਰੀ ਸੋਹਣੀ ਆ, ਮੈਂ ਤਾਂ ਕੋਈ ਰੂੜੀ ਤੇ ਡਿੱਗਦੀ ਹੈਗੀ।
ਤੂੰ ਤਾਂ ਫਿਰ ਹੀਰੇ ਤੇ ਡਿੱਗੀ ਹੋਈ ਐ।
ਹਾਂ, ਪਰ ਹੀਰੇ ਤੇ ਡਿੱਗਦੇ ਆ, ਹੀਰੇ ਤੇ। ਆਪਣੀ ਪਸੰਦ ਕੋਈ ਐਸੀ ਵੈਸੀ ਨਹੀਂ ਹੁੰਦੀ। ਆਪਣੀ ਪਸੰਦ ਬਹੁਤ ਉੱਚੀ ਹੈ, ਹੈਨਾ?
ਇਹ ਭਾਈ, ਇਹ ਵੈਸੇ ਤਾਂ ਰਿਸ਼ਤੇ 'ਚ ਮੇਰੀ ਭੈਣ ਆ।
ਹਾਂ, ਇਹ ਮੇਰਾ ਭਾਈ ਛੋਟਾ। ਛੋਟਾ ਭਾਈ ਹੈ।
ਤੇ ਬਾਕੀ ਸਾਡੇ, ਕਿਉਂਕਿ ਵੀਡੀਓ 'ਚ ਜਿਹੜਾ ਕਰੈਕਟਰ ਆ, ਉਹ ਸਾਡਾ ਹਸਬੈਂਡ ਤੇ ਵਾਈਫ ਵਾਲਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਸਾਡੀ ਜੋੜੀ ਲੱਗੀ ਕਿਵੇਂ।
ਕਿਵੇਂ ਦੀ ਲੱਗੀ?
ਤੇ ਕਰੈਕਟਰ 'ਚ ਅਸੀਂ, ਚਲੋ, ਤੁਹਾਨੂੰ ਪਤਾ ਹੀ ਆ, ਕਰੈਕਟਰਾਂ 'ਚ ਤਾਂ ਫਿਰ ਕਰੈਕਟਰ ਕਰਨੀ ਪੈਂਦੇ ਨੇ। ਬਾਕੀ ਸਾਡਾ ਰਿਸ਼ਤਾ ਭੈਣ ਭਾਈਆਂ ਵਾਲਾ, ਬਹੁਤ ਸਿਆਣੀ ਲਟਕੀ ਆ ਇਹ।
ਲਟਕੀ।
ਹਾਂ।
ਲਟਕਾ ਵੀ ਸਿਆਣਾ ਹੈ।
ਲਟਕਾ ਵੀ ਚਲੋ ਸਿਆਣਾ, ਮੈਂ ਤਾਂ ਬਹੁਤ ਸਿਆਣਾ।
ਹਾਂ, ਦੇਖੀ ਅਮਰੂਦ ਲੱਗਿਆ ਹੋਇਆ। ਅਸੀਂ ਮਰਨਾ ਆਪ ਕੱਲਾ ਕੱਲਾ ਖਾਈ ਜਾਂਦਾ ਅਮਰੂਦ।
ਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰੋ।
ਹਾਂ, ਪ੍ਰੀਤ ਕੌਰ ਦਿੜਬਾ ਚੈਨਲ ਦਾ ਨਾਮ ਦੱਸਿਆ।
ਇਹ ਮੇਰੀ ਭੈਣ ਦਾ ਗਾ।
ਹਾਂ।
ਪ੍ਰੀਤ ਕੌਰ ਦਿੜਬਾ।
ਹਾਂ।
ਇਹ ਤੇ ਵੀ funny ਵੀਡੀਓ ਆਉਂਦੀਆਂ ਨੇ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।
ਹਾਂ।
ਵੀਡੀਓ ਸ਼ੇਅਰ ਕਰਿਆ ਕਰੋ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿਹੋ ਜਿਹੀ ਬਈ ਵੀਡੀਓ ਚਾਹੀਦੀ ਆ।
ਹਾਂ, ਕਿਉਂਕਿ ਫਿਰ ਸਾਨੂੰ ਆਈਡੀਆ ਹੋ ਜਾਂਦਾ ਹੈ ਨਾ ਵੀ ਕੀ ਪਸੰਦ ਹੈ ਤੁਹਾਨੂੰ, ਆਪਾਂ ਫਿਰ ਉਹੀ ਜਿਹੀ ਚੀਜ਼ ਹੀ ਲੈ ਕੇ ਆਇਆ ਕਰਾਂਗੇ।
ਹਾਸੀ ਵਾਲੀ ਕੋਈ ਸੈਡ।
ਬਾਕੀ ਐਕਟਿੰਗ ਦੱਸਿਆ ਕਰੋ ਵੀ ਵਧੀਆ ਲੱਗਦੀ।
ਬਾਕੀ ਇਹ ਆਪਣਾ ਨਵਾਂ ਚੈਨਲ ਆ। ਇਹ ਤੇ ਆਪਾਂ ਵਲੌਗ ਪਾਇਆ ਕਰਾਂਗੇ ਹੁਣ ਕੱਲੇ।
ਕਿਹੜਾ ਚੈਨਲ ਇਹ?
ਇਹ BANT NAMOL।
BANT NAMOL, ਠੀਕ ਆ ਭਾਈ, ਇਹਨੂੰ ਵੀ ਕਰ ਲਿਓ ਸਬਸਕ੍ਰਾਈਬ।
ਇਹਨੂੰ ਸਬਸਕ੍ਰਾਈਬਰ ਕਰੋ।
ਹਾਂ, ਘੰਟੀ ਜੀ ਹੁੰਦੀ ਹੈ ਨਾ ਸਾਈਡ ਜੀ ਤੇ ਇਹਨੂੰ।
50 ਸਬਸਕ੍ਰਾਈਬਰ ਘਟਦੇ ਆ ਲੱਖ ਤੋਂ।
ਹਾਂ।
ਤੇ ਇਹਨੂੰ ਕਰੋ ਪੂਰਾ, ਫਿਰ ਆਪਾਂ ਪਲੇ ਬਟਨ ਮੰਗਾਵਾਂਗੇ ਇਹਦਾ।
ਲਿਆਵਾਂਗੇ ਫਿਰ ਆਪਾਂ। ਫਿਰ ਆਪਾਂ ਪਾਰਟੀ ਕਰਾਂਗੇ ਸਾਰੇ ਇਕੱਠੇ ਹੋ ਕੇ, ਟੈਂਟ ਲਾ ਕੇ ਮਿਰਜ਼ਾਪੁਰ ਜਾਵਾਂਗੇ ਪਾਰਟੀ ਕਰਨ। ਲੋਕ ਪੁੱਛਦੇ ਹੁੰਦੇ ਨੇ ਵੀ ਮਿਰਜ਼ਾਪੁਰ ਕਿੱਥੇ ਹੈ, ਫਿਰ ਤੁਹਾਨੂੰ ਲੈ ਕੇ ਜਾਵਾਂਗੇ ਉੱਥੇ, ਹੈਨਾ? ਪੱਕੀ ਗੱਲ ਹੈ ਨਾ? ਪੱਕੀ ਹਾਂ ਕਰੀਂ ਇਹਨਾਂ ਨੂੰ, ਕਿਤੇ ਮੁੱਕਰ ਜੇ ਮਗਰੋਂ।
ਨਾ।
ਅਗਲੇ ਮੈਨੂੰ ਗਾਲਾਂ ਦੇਣਗੇ ਵੀ ਤੈਂ ਕਿਹਾ ਤੀ।
ਮੇਰੇ ਵੱਲੋਂ ਪੱਕੀ ਹਾਂ ਜੀ।
ਪੱਕੀ ਹਾਂ।
ਹੁਣ ਤੂੰ ਐਂ ਦੱਸ, ਤੂੰ ਅਮਰੂਦ ਤੋੜਨਾ ਘਰੇ ਮੇਰਾ ਸਿਰ ਤੋੜਨਾ?
ਮੈਂ ਅਮਰੂਦ
ਡਾਂਗ ਐਂ ਚੱਕੀ ਆ, ਤੈਂ ਕੋਈ ਬੰਦਾ ਕੁੱਟਣਾ?
ਅਮਰੂਦ ਤੋੜੂੰ, ਇਹਦੇ ਨਾਲ ਬੰਦਾ ਕਿੱਥੇ ਮਾਰੂ, ਬੰਦਾ ਤਾਂ ਮੁੱਕੀ ਨਾਲ ਮਾਰ ਦੂੰ ਮੈਂ।
ਬਲਦਾ ਨਚਲੀ ਛੁੱਡਲੇ।
ਦੇਖਿਓ ਕਿੱਡਾ ਘੈਂਟ ਅਮਰੂਦ ਓਏ, ਉਹ ਦੇਖ ਉੱਪਰ।
ਹਾਂ, ਇਹ ਵੀ ਗੱਲ ਹੈ, ਅਮਰੂਦ ਤਾਂ।
ਆ ਵੀ ਘੈਂਟ ਨਹੀਂ ਗੇ।
ਸੱਟ ਨਾ ਮਾਰੀਂ ਕਿਤੇ, ਦੌਰਾ ਪਾ ਦੂ ਇਹ। ਫਿਰ ਡੰਡ ਕੱਢ ਲੂਗੀ ਚੰਦਰੀ ਭੂਤ ਪੈਨਾ ਜਾ।
ਅਮਰੂਦ ਦੇਖ।
ਸਕੂਟਰੀ ਤੇ ਨਾ ਮਾਰੀਂ ਅਗਲੇ ਦੀ ਤੇ।
ਫਿਰ ਕਿਹੜਾ ਨਵੀਂ ਆ, ਪੁਰਾਣੀ ਆ। ਫੜੀ ਸਕੂਟਰੀ ਪਤਾ ਨੀ।
ਉਹ ਗਈ, ਉਹ ਭੱਜਿਆ।
ਸਕੂਟਰੀ ਤੇ ਹੀ ਵੱਜਿਆ। ਤੈਂ ਵਚਨ ਕਰੇ ਤੇ ਮਰਨਿਆ।
ਸਾਡੇ ਤਾਂ ਬਚਨ ਫਿਰ ਪਾਰ ਨੇ।
ਵਿੱਚ ਦੀ ਲੰਘਦੇ ਨੇ ਬੰਦਿਆਂ ਦੇ।
ਹਾਂ।
ਤਾਂ ਹੀ ਕਹਿੰਦੇ ਆ ਵੀ ਭਾਈ ਸਾਡੇ ਨਾਲ ਲੜਿਆ ਜਿਆ ਨਾ ਕਰੋ।
ਸਾਡੇ ਤਾਂ ਬਚਨ ਬਸ, ਇਹ ਤਾਂ ਕੋਈ ਰੱਬ ਦੀ ਰੂਹ ਆ ਅਸੀਂ ਤਾਂ।
ਵਿੱਚ ਵਿੱਚ ਭਾਈ ਇਹੋ ਜਿਹੇ ਹੈਗੇ ਨੇ, ਸਾਡੇ ਤੇ ਬਾਹਲਾ ਮੱਚਦੇ ਨੇ ਲੋਕ, ਹਨਾ?
ਹਾਂ, ਵਿੱਚ ਤਾਂ ਊਂ ਅੱਧੀ ਪੌਣੇ ਪਿੰਡ ਦੀ ਲਾਟ ਮਰਵਾ ਰੱਖੀ।
ਹਾਂ, ਪਰ ਅਸੀਂ ਨਹੀਂ ਮੱਚਦੇ, ਅਸੀਂ ਤਾਂ ਸਾਰੇ ਕਹਿੰਦੇ ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਹਨਾ, ਤੰਦਰੁਸਤੀ, ਹਨਾ, ਮਿਹਨਤ ਕਰਨ, ਉਹਨਾਂ ਨੂੰ ਚਾਰ ਚੰਦ ਲੱਗਣ, ਕੋਈ ਵੀ ਹੈ ਚਾਹੇ।
ਮੱਚ ਕੇ ਕੀ ਬਣੂ? ਜਾਂ ਤਾਂ ਫਿਰ ਊਂ ਮੱਚ ਜੋ ਤੇਲ ਪਾ ਕੇ।
ਤੇਲ ਪਾ ਕੇ।
ਪੱਕਾ ਹੀ ਮੱਚ ਜੋ। ਹਾਂ। ਜਾਂ ਫਿਰ ਊਂ ਵੱਟ ਜਿਹਾ ਨਾ ਕਰੋ।
ਵੱਟ ਜਿਹਾ ਨਹੀਂ, ਊਂ ਵੱਟ ਜੇ ਵਿੱਚੇ ਵਿੱਚ ਜੇ ਕੋ ਉਹ ਹੋ ਜਾਂਦੇ ਨੇ।
ਹਾਂ। ਸਮਝ ਤਾਂ ਗਏ ਹੋਣਗੇ, ਚਲੋ।
ਹਾਂ।
ਵੀ ਐਂ ਵੀ ਭਾਈ ਐਂ ਨਹੀਂ ਕਰਨਾ ਚਾਹੀਦਾ।
ਹਾਂ। ਪਤਾ ਕੀ ਹੈ, ਦੇਖ ਆਪਣਾ ਕੰਮ ਹੈ ਸਾਰਿਆਂ ਦਾ, ਕੋਈ ਕੋਈ ਕੰਮ ਕਰਦਾ, ਕੋਈ ਕੋਈ ਕੰਮ ਹੈ ਤਾਂ ਆਪਾਂ ਨੂੰ ਕਰਨਾ ਪੈਂਦਾ ਹੈ, ਹਨਾ?
ਹਾਂ।
ਬੱਚੇ ਵੀ ਪਾਲਣੇ ਨੇ ਹੁਣ, ਇਹ ਤਾਂ ਚੱਲ ਹਲੇ ਛੜਾ ਮਲੰਗ ਹੈ ਭਾਈ, ਮੇਰੇ ਤਾਂ
ਨਕਲੀ ਬਾਈ ਜਾ। ਵੱਡੀ ਕੋਈ ਆ ਚੰਦਰੀ ਪੁੰਤ।
ਵਿਆਹ ਨਹੀਂ ਹੋਇਆ ਹਲੇ ਇਹਦੇ, ਉਮਰ ਬਹੁਤ ਨਿਆਣੀ ਹੈ। ਕੈ ਸਾਲ ਦਾ ਹੈ ਤੂੰ ਬੰਤ?
ਹਜੇ ਮੈਂ ਹੈਗਾ ਜੀ 20 ਤੇ 4 ਕਿੰਨਾ ਹੁੰਦਾ?
24 ਸਾਲ ਦਾ।
ਉਹ ਤੋਂ ਅੱਧਾ ਉੱਤੇ ਹੋਰ।
24.5 ਸਾਲ ਦਾ।
24.5।
25 ਦੀ ਮੰਨ।
25 ਦਾ ਮੰਨ ਲਓ।
ਹਨਾ, ਇਹ 25 ਕੁ ਸਾਲ ਦਾ, ਮੇਰੇ ਤਾਂ ਚੱਲ ਸੁੱਖ ਨਾਲ ਜਵਾਕ ਹੋ ਰਹੇ ਨੇ।
ਹਾਂ।
ਬਰਾਬਰ ਦੇ।
ਊਂ ਕਾਚ ਕਾਚ ਮੈਂ ਦੇਖ ਲਓ 40 ਸਾਲ ਦਾ।
ਊਂ ਇਹ 40 45 ਸਾਲ ਦਾ।
ਹਾਂ, ਦੇਖੋ।
ਤੇ ਵੀ ਬਾਕੀ ਚੱਲ ਨਿਆਣਾ ਹੀ ਹੈ ਵੀ, ਜਵਾਕ ਹੀ ਹੈ ਵਿਚਾਰਾ।
ਨਿਆਣੇ ਆ, ਕਿਹੜੀਆਂ ਉਮਰਾਂ ਹਜੇ।
ਛੋਟੇ ਭਾਈਆਂ ਵਰਗਾ ਮੇਰਾ ਤਾਂ ਇਹ।
ਹਾਂ।
ਹਨਾ, ਉਹ ਵੀਡੀਓ 'ਚ ਲੜਦੇ ਰਹਿੰਦੇ, ਊਂ ਤਾਂ ਸਾਡਾ ਪ੍ਰੇਮ ਪਿਆਰ।
ਪ੍ਰੇਮ ਪਿਆਰ।
ਭੈਣ ਭਾਈਆਂ ਵਾਲਾ ਬਹੁਤ ਬਣਿਆ ਹੋਇਆ ਸਾਡਾ।
ਜੱਬਾ ਮੈਂਟਲ ਹੈ, ਤੈਨੂੰ ਹਿੰਦੀ ਨਹੀਂ ਆਉਂਦੀ।
ਹਾਂ, ਹਿੰਦੀ ਨਹੀਂ, ਪੰਜਾਬੀ ਨਹੀਂ ਪੂਰੀ ਆਉਂਦੀ, ਹਿੰਦੀ ਕਿੱਥੇ ਆ ਜੂ?
ਅੰਗਰੇਜ਼ੀ ਆਉਂਦੀ ਹੈ ਤੈਨੂੰ?
ਹਾਂ, ਅੰਗਰੇਜ਼ੀ ਤੇ ਵੱਟ ਕੱਢਦੀ ਆ, ਤਾਂ ਹੀ ਤਾਂ ਮੈਨੂੰ ਪੰਜਾਬੀ ਤੇ ਹਿੰਦੀ ਨਾਲ ਨਹੀਂ, ਅੰਗਰੇਜ਼ੀ ਮੈਨੂੰ ਬਹੁਤ ਆਉਂਦੀ ਹੈ। ਆਈਲੈਟਸ ਕੀਤੀ ਤੀ ਮੈਂ।
ਹੈਂ?
ਹਾਂ।
ਕਿੰਨੇ ਕਿੰਨੇ ਪੜ੍ਹੀ ਹੋਈ ਹੈ ਤੂੰ?
ਮੈਂ ਪੜ੍ਹੀ ਹੋਈ ਹਾਂ ਪਲੱਸ 2।
ਉਹ ਕਿੰਨਾ ਹੁੰਦਾ ਹੈ ਫਿਰ ਹਜੇ ਮੰਨ ਕੇ?
ਮੈਡੀਕਲ ਕੀਤਾ ਹੈ ਮੇਰਾ।
ਫਿਰ ਤੂੰ ਜਾਣੇ ਕਿ ਹਜੇ 10 ਪੂਰੀਆਂ ਕਰੀਆਂ ਨਹੀਂ।
ਨਾ, ਹਲੇ ਰਹਿੰਦੀ।
10ਵੀਂ ਕਰਾ, 10ਵੀਂ ਤੇਰੀ ਕਰਾ ਦਾਂਗੇ। ਹਾਂ, ਉੱਥੇ ਬਹਿ ਧੁੱਪੇ।
ਮੈਂ ਅਮਰੂਦ ਧੋ ਕੇ ਲਿਆਉਣੀ।
ਲਿਆ ਧੋ ਕੇ, ਚੀਰ ਕੇ ਲਿਆਈਂ ਮੇਰੇ ਵਾਸਤੇ। ਗਾਹਾਂ ਨਾ ਗੱਲ ਕਰੋ, ਜਮਾ ਮੈਂਟਲ ਦਿਮਾਗ ਦੀ ਆ, ਮੇਰੇ ਪੱਲੇ ਪੈ ਗਈ ਇਹ। ਹੈਂ? ਆਏ ਹਾਏ। ਉਹ ਪਰੇ ਜੀ। ਉਹ ਆਉਂਦੀ ਆ ਅਮਰੂਦ ਖਾਂਦੀ।
ਕਿੱਡੀ ਕੁ ਗੱਲ ਸੀ ਨਾ? ਗੱਲ ਕੁਛ ਵੀ ਨਹੀਂ।
ਹਾਂ।
ਕਾਚ ਕਾ ਚੱਕ।
ਕਿਉਂ?
ਤਲਾਕ ਦਊਂ ਤੈਨੂੰ।
ਕਿਉਂ?
ਤੂੰ ਕੌਣ ਹੁੰਦਾ ਤਲਾਕ ਦੇਣ ਵਾਲਾ?
ਹਾਂ। ਨਾ, ਕੌਣ ਹੁੰਦਾ ਤਲਾਕ ਦੇਣ ਵਾਲਾ? ਮੈਂ ਤੇਰੀ ਕੀ ਲੱਗਦੀ ਹਾਂ? ਦੱਸ, ਕੀ ਲੱਗਦੀ ਹਾਂ?
ਨਹੀਂ।
ਹਾਂ।
ਪਹਿਲਾਂ ਗੱਲ ਤਾਂ ਸੁਣੋ। ਨਹੀਂ, ਉਹਨਾਂ ਨੂੰ ਤੂੰ ਗੈਰਾਂ ਨੂੰ ਚਾਹ ਪਿਆਉਣੀ ਆ, ਹੈਂ, ਮੇਰੇ ਵਾਰੀ ਚਾਹ ਮੁੱਕ ਗਈ।
ਆ ਦੇਖ। ਨਹੀਂ, ਨਹੀਂ, ਆ ਦੇਖ, ਰੱਖ ਤੀ ਗਲਾਸ ਪਾ।
ਬਸ ਠੀਕ ਆ।
ਮਾੜਾ ਸਬਰ ਰੱਖਿਆ ਕਰ, ਪਹਿਲਾਂ ਮੈਨੂੰ ਐਂ ਦੱਸ ਵੀ ਮੈਂ ਤੇਰੀ ਕੀ ਲੱਗਦੀ ਹਾਂ?
ਦੱਸ।
ਧਰਮ ਪਤਨੀ।
ਤੇ ਮੈਂ ਕੀ ਲੱਗਦੀ ਆ?
ਗਰਲਫ੍ਰੈਂਡ।
ਤੇਰੀ ਗਰਲਫ੍ਰੈਂਡ ਕਿੱਧਰੋਂ ਆ ਮੈਂ, ਹੈਂ? ਦੱਸ। ਕਦੀ ਤੂੰ ਭੈਣ ਬਣਨਾ, ਕਦੀ ਤੂੰ ਗਰਲਫ੍ਰੈਂਡ ਬਣਾਉਣਾ।
ਭੈਣ ਆ ਮੇਰੀ।
ਕੌਣ? ਕੌਣ ਹੈ ਭੈਣ?
ਤੂੰ ਭੈਣ ਹੈ, ਕੰਗ੍ਰੈਚੁਲੇਸ਼ਨ। ਮੈਂ ਦਿੱਤੇ ਨੇ ਵੀ ਤੂੰ ਇਹਦੀ ਭੈਣ ਹੈ।
ਪਤਾ
ਵੀ ਕੰਗ੍ਰੈਚੁਲੇਸ਼ਨ।
ਤੂੰ ਫਿਰ ਮੇਰੀ ਭਾਬੀ ਨੂੰ ਤਲਾਕ ਕਿਵੇਂ ਦਿੰਦਾ? ਆ ਜਾ।
ਭੈਣ ਆ ਤੇਰੀ।
ਮੈਂ ਤਾਂ ਕਹੀ ਤਾਂ ਮੈਂ ਦਿੰਦਾ ਨਹੀਂ ਤਲਾਕ।
ਨਹੀਂ, ਫਿਰ ਇਹਨੇ ਮੈਨੂੰ ਭੈਣ ਕਿਹਾ।
ਹਾਂ, ਤੂੰ ਇਹਦੀ ਭੈਣ, ਮੈਂ ਤੇਰੀ ਭਾਬੀ ਲੱਗੀ ਆ।
ਹਾਂ, ਭਾਬੀ।
ਉਹ ਤਾਂ ਊਂ ਦਿੰਦਾ ਤਲਾਕ ਵੀ ਚਾਹ ਨਹੀਂ ਦਿੱਤੀ ਮੈਨੂੰ।
ਦੇਖੋ ਜੀ, ਅਸਲ
ਚਾਹ ਪਿੱਛੇ, ਚਾਹ ਪਿੱਛੇ ਤਲਾਕ?
ਊਂ ਇਹ ਮੇਰੀਆਂ ਦੋਨੇ ਭੈਣਾਂ ਨੇ ਤੇ ਕਰੈਕਟਰ 'ਚ ਅਸੀਂ ਹਸਬੈਂਡ ਵਾਈਫ ਦਾ ਰੋਲ ਕਰਦੇ ਹਾਂ।
ਇਹ ਊਂ ਚੁੰਪੜਦੀ ਆ।
ਹਾਂ, ਇਹ ਵੀ ਮੇਰੀ ਭੈਣ, ਇਹ ਵੀ ਲੜਕੀ ਜੀ ਸਾਡੀ ਬਹੁਤ ਸਿਆਣੀ ਆ, ਜੱਸ।
ਤੇ ਜਿਹੜੀ ਕੈਮਰਾ ਚਲਾ ਰਹੀ ਹੈ?
ਇਹ ਤਾਂ ਵਿਹਲਾ ਟਾਈਮ ਪਾਸ।
ਇਹ ਬਹੁਤ ਸਿਆਣੀ ਆ ਲੜਕੀ।
ਸਾਰਿਆਂ ਨਾਲੋਂ ਸਿਆਣੀ ਆ।
ਹਾਂ।
ਟਾਈਮ ਪਾਸ ਹੈ ਤਾਂ।
ਹਾਂ, ਇਹ ਵੀ ਕੁੜੀ ਲੜਕੀ ਆ ਵਿਚਾਰੀ।
ਇਹ ਤਾਂ ਬਹੁਤ ਹੈ।
ਮਨਿੰਦਰ ਬਠਿੰਡੇ।
ਇਹ ਤਾਂ ਸਾਡਾ ਗਰੂਰ ਹੈ, ਗਰੂਰ।
ਉਹ ਸਾਡੇ ਮਾਤਾ ਜੀ, ਉਹ ਵੀ ਬਹੁਤ ਹਾਂ।
ਸਾਡੇ ਮਾਸੀ ਜੀ।
ਇਹ ਤਾਂ ਸਾਡਾ ਪੋਲਾ ਇਹ ਸਾਡਾ ਪੋਲਾ ਜਿਹਾ ਪੰਪ ਹੈ।
ਸਿਰ ਦੁਖੀ ਜਾਂਦਾ ਇਹਨਾਂ ਦਾ।
ਇਹ ਸਾਡੀ ਕੰਬਾਈਨ ਹੈ ਵੱਡੀ।
ਸਾਡੀ ਵੱਡੀ ਕੰਬਾਈਨ ਹੈ।
ਨਹੀਂ, ਨਹੀਂ, ਐ ਨਹੀਂ ਕਹਿਣਾ।
ਨਹੀਂ, ਪਿਆਰ ਨਾਲ ਤਾਂ ਅਸੀਂ ਕੰਬਾਈਨ ਹੀ ਕਹਾਂਗੇ।
ਕੰਬਾਈਨ ਕਹਾਂਗੇ।
ਹੁਣ ਅਸੀਂ ਵਿਆਹ ਕੇ ਉਰੇ ਜੱਛੇ ਨੂੰ ਲੈ ਕੇ ਆਵਾਂਗੇ।
ਹਾਂ।
ਇਹ ਲੜਕੀ ਨੂੰ ਵਿਆਹ ਕੇ ਲਿਆਊਗਾ ਜੱਛਾ।
ਕੰਬਾਈਨ।
ਫਿਰ ਭਾਈ ਉਰੇ ਸਾਡਾ ਪਰਿਵਾਰ ਹੋਰ ਵਧੂਗਾ।
ਫੁੱਲੂਗਾ।
ਪੂਰਾ ਹੋ ਜਾਊਗਾ।
ਫੁੱਲੂਗਾ।
ਹਾਂ।
ਵਧੂ ਫੁੱਲੂਗਾ।
ਹਾਂ।
ਹੁਣ ਦੋ ਹੋਣਗੇ, ਫਿਰ ਤਿੰਨ ਹੋਣਗੇ, ਫਿਰ ਚਾਰ ਹੋਣਗੇ।
ਵਿਆਹ ਚ ਮੈਂ ਨਹੀਂ ਭਾਨੀ।
ਵੀ ਵਧ ਜਾਣ।
ਹਾਂ।
ਮੈਨੂੰ ਦੋ ਟਾਈਮ ਤਾਂ ਮਟਰ ਪਨੀਰ ਦਾਲ।
ਅੱਛਾ।
ਠੀਕ ਹੈ। ਹਾਂ। ਦੁਪਹਿਰੇ ਲੰਚ ਟਾਈਮ ਤੇ ਮੈਨੂੰ ਪਨੀਰ ਭੁਰਜੀ, ਪਨੀਰ ਭੁਰਜੀ।
ਤੈਨੂੰ ਖਵਾਵਾਂ ਮੈਂ ਪੂੜੇ।
ਮੈਨੂੰ ਮੇਮਲੇਟ।
ਮੇਮਲੇਟ?
ਹਾਂ।
ਅੱਛਾ, ਆਮਲੇਟ।
ਆਮਲੇਟ।
ਅੱਛਾ।
4 ਕੁ ਵਜੇ ਮੈਨੂੰ ਮੇਮਲੇਟ ਦੋ ਅੰਡਿਆਂ ਦਾ। ਆਪਾਂ ਕੁਛ
ਦੋ ਬਈ ਉਹ ਲਾ ਦਾਂਗੇ, ਦੋ ਬਹਿਰੇ ਤੇਰੇ ਤੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਇਹ ਇਹੋ ਜਿਹਾ, ਇਹ ਗੁਆਂਢੀਆਂ ਦੇ ਆਂਡੇ ਚੱਕ ਲਿਆਉਂਦਾ ਹੁੰਦਾ। ਹਾਂ।
ਗੁਆਂਢੀ ਆਂਡੇ ਦਿੰਦੇ ਨੇ?
ਹੋਰ।
ਮੇਰੇ ਦੁਬਾਰਾ ਨੂੰ ਮੁੜੀ ਜਾਂਦੀ ਆ।
ਤੂੰ ਕਿਹੜੇ ਗੁਆਂਢੀ ਨਾਲ ਆਂਡੇ ਲਿਆ ਚੱਕ?
ਉਹ ਗੁਆਂਢੀਆਂ ਨੇ ਕੁੱਕੜੀਆਂ ਰੱਖੀਆਂ ਹੋਈਆਂ ਸੀਗੀਆਂ।
ਕੁੱਕੜੀ ਚੱਕ ਲਿਆ, ਇਹ ਗੱਲ ਹੈ ਜੀ।
ਇਹਨੇ ਪਹਿਲਾਂ ਤਾਂ ਵੇਖਿਆ ਕਿ ਹਨਾ ਕਿ ਚੱਲ ਆਂਡੇ ਆਂਡੇ ਹਨਾ, ਫਿਰ ਇਹਨੇ ਸੋਚਿਆ ਕਿ ਰੋਜ਼ ਰੋਜ਼ ਨਾ ਆਂਡੇ ਚੱਕਣ ਨਾਲੋਂ ਇੱਕੇ ਵਾਰੀ ਚੱਕ ਲਿਆ। ਚੱਕ ਤਾਂ ਲਿਆਇਆ, ਘਰੇ ਆਣ ਕੇ ਕੰਜਰ ਨੇ ਉਹੀ ਬਣਾ ਲਿਆ।
ਕੀ ਆਂਡਾ?
ਮੀਟ?
ਨਹੀਂ, ਮੀਟ।
ਮਰਨਾ।
ਹੈਂ, ਮੱਤਰਾਂ ਦੇ ਚੁੱਲ੍ਹਿਆਂ ਤੇ ਤਾਂ ਫਿਰ ਮੁਰਗੇ ਹੀ ਪੱਕਦੇ ਨੇ।
ਠੀਕ ਹੈ, ਬਣਾ ਤਾਂ ਲਿਆ, ਮੁੜ ਕੇ ਸਵੇਰ ਨੂੰ ਲੱਭੇ ਆਂਡਾ।
ਵੀ ਆਂਡਾ ਕਿੱਥੇ?
ਆਂਡਾ ਕਿੱਥੇ ਆ ਹੁਣ? ਆਂਡਾ ਉਹ ਤਾਂ ਢਿੱਡ 'ਚ ਗਿਆ।
ਆਂਡਾ ਦੇਣ ਵਾਲਾ ਤਾਂ ਰਹੀ ਨਹੀਂ, ਉਹ ਤਾਂ ਖਾ ਲੈ। ਮੁਰਗੀ ਆਂਡਾ ਮੁਰਗੀ ਬਣਾ ਲਿਆ ਤੇਰਾ ਨਾ, ਫੇਰ ਤਾਂ ਗਲਤ ਕੀਤਾ, ਫੇਰ ਤੈਨੂੰ ਪਾਪ ਲੱਗੂ।
ਹੈ, ਮੁਰਗੀ ਚਿੱਟਾ।
ਪਾਪ ਲੱਗੂ ਨਾ।
ਮੁਰਗੀ ਥੋੜੀ ਉਹ ਕਰਿਆ ਕਰਦੇ ਨੇ, ਮੁਰਗਾ ਤਾਂ ਚੱਲ ਗੱਲ ਮੰਨੀ।
ਫਿਰ ਆਇਆ ਨਾ ਪ੍ਰਧਾਨ ਆ ਇਹ, ਮੀਟ ਖਾਣਾ ਪੈਂਦਾ ਨਾ।
ਆਹ ਦੇਖ, ਆਹ ਲੜਕੀ ਸਿਆਣੀ ਆ ਮੇਰੀ ਭੈਣ।
ਕਿਉਂ ਲੈ ਜੇ ਹੁਣ ਜਿਹੜਾ ਪ੍ਰਧਾਨ ਆ ਉਹ ਮੀਟ ਹੀ ਖਾਊਗਾ।
ਉਹ ਫਿਰ ਆਇਆ ਤਾਕਤ ਆਊਗੀ, ਫਿਰ ਕਿਸੇ ਨਾਲ ਲੜੂਗਾ ਜਾ ਕੇ।
ਲੜਨ ਨੂੰ ਇਹਦਾ ਇਹ ਨਹੀਂ ਪਤਾ ਕਿਹੜੀ ਖੁੰਝ 'ਚ ਵੜਿਆ ਬੈਠਾ ਹੋਵੇ। ਜਨਾਨੀਆਂ ਵਾਲੇ ਸੂਟ ਪਾ ਲੈਂਦਾ ਇਹ।
ਨਹੀਂ, ਮੈਂ ਦੁਬਾਰਾ ਕਿਉਂ ਜੂਠਾ ਲਾਉਂਦੀ?
ਹਾਂ।
ਹੈਗੀ ਹੈ ਮੇਰੇ ਕੋਲ ਫੋਟੋ।
ਅਸਲੀ ਦਾ ਦਿਓ।
ਇਹ ਨਕਲੀ ਹੈ।
ਕਿਹੜਾ ਕਹਿੰਦਾ?
ਮੈਂ।
ਕਿਹੜਾ ਕਵੀ ਕਹਿੰਦਾ ਵੀ ਨਕਲੀ?
ਕਵੀ ਕਹਿੰਦਾ।
ਮੈਂ।
ਸਾਬਤ ਕਰ ਦੇ।
ਮੈਂ।
ਕੇ ਰੱਖ ਬੱਚ।
ਕੰਗਾਲ ਬੈਂਕ ਦਾ। ਲਿਆ ਦਿਖਾ, ਲੈ ਨੋਟ ਦਿਖਾ, ਨੋਟ ਦਿਖਾ, ਨੋਟ ਦਿਖਾ। ਹੁਣ ਕਿ ਉਹ ਖੋ ਵੀ ਲੈ।
ਖੋ ਵੀ ਲਏ।
ਚੱਲ ਦੇ, ਨਹੀਂ ਦਿਖਾਉਂਦੀ ਹੁਣ, ਨਹੀਂ ਦਿਖਾਉਂਦੀ, ਚੱਲ ਚੱਲ ਦੇ, ਨਹੀਂ ਦਿਖਾਉਂਦੀ। ਬਸ।
ਦਿਖਾ।
ਇਕੱਠੇ ਕਰਕੇ।
ਨੋਟ ਦਿਖਾ।
ਆਮ ਆ,
ਨੋਟ ਦਿਖਾ, ਨੋਟ ਦਿਖਾ।
ਦਿੱਤੇ ਫਿਰ।
ਜਿਹੜੇ ਤੂੜੀ ਵਾਲੇ ਚ ਦੱਬੇ ਹੋਏ ਨੇ ਪੈਸੇ।
ਹਾਂ।
ਤੂੰ ਮੇਰੇ ਕੋਲ ਟੋਆ ਪੱਟ ਲੈ ਲੂੰ ਮੈਂ ਤੇਰੇ ਤੋਂ।
ਆ ਵੇਖੀ, ਉੱਤੇ ਲਿਖਿਆ ਆ ਰਿਹਾ ਕੰਗਾਲ ਬੈਂਕ।
ਅੱਖਰ ਤਾਂ ਲਿਖੀ ਹੋਣਗੇ, ਮੇਰੇ ਟੈਲੀਫੋਨ ਅੱਖਰ ਲਿਖਿਆ ਹੋਇਆ।
ਟੈਲੀਫੋਨ ਅੱਖਰ ਨੇ ਇਹਦੇ।
ਦਿਖਾਈ, ਆ ਜ਼ੀਰੋ ਵਾਲਾ ਤੇਰਾ ਟੈਲੀਫੋਨ ਆ? ਟੈਲੀਫੋਨ ਕਦੀ ਵੇਖਿਆ?
ਟੈਲੀਫੋਨ ਦੇ ਅੱਖਰ ਤਾਂ ਇਹਨੂੰ ਦੇਣ ਲੱਗ ਰਿਹਾ ਸੀ ਮਾਸੀ ਨੂੰ।
ਹੈ।
ਕਹਿੰਦਾ ਮੇਰੇ ਟੈਲੀਫੋਨ ਦੇ ਅੱਖਰ ਲੈ ਲੈ, ਮੈਂ ਫੋਨ ਕਰਿਆ ਕਰੂੰਗਾ।
ਅੱਛਾ।
ਮੈਨੂੰ ਦੱਸਿਆ ਕਰੋ ਗੱਲਬਾਤ, ਉਹਨੂੰ ਦੱਸਿਆ ਕਰੋ ਗੱਲਬਾਤ ਕਹਿੰਦਾ।
ਹਾਂ।
ਤੈਨੂੰ ਭੋਰਾ ਹੀ ਨਹੀਂ ਹੈਗੀ ਵੇ, ਕਿਸੇ ਬਜ਼ੁਰਗ ਨੂੰ ਨਹੀਂ ਛੱਡਦਾ, ਕਿਸੇ ਕੁੜੀ ਨੂੰ ਨਹੀਂ ਛੱਡਦਾ।
ਮਤਲਬ ਤੇਰਾ ਕਹਿਣਾ?
ਸਾਰਿਆਂ ਨਾਲ।
ਚਾਰ।
ਮੈਂ ਨਹੀਂ ਕਰਨਾ ਆਇਆ।
ਰੋਜ਼ ਹੀ ਵੱਜਦੇ ਨੇ।
ਪੈਸਾ ਨਹੀਂ। 4:30 ਹੋ ਗਏ ਆ।
ਆਓ।
ਦੇਖੋ ਭਾਈ।
ਫੋਟੋ ਖਿੱਚ ਸਾਡੀ।
ਇਹ।
ਆ ਨਕਲੀ।
ਫੋਟੋ ਖਿੱਚ ਦੇ, ਫੋਟੋ ਖਿੱਚ।
1.5 ਲੱਖ ਨਾਲ ਸਨਮਾਨ ਕਰਿਆ ਮੈਂ।
ਨਕਲੀ।
ਬਸ ਐਂਡ ਕਰਦੇ ਹੁਣ।
ਕਿਉਂ ਕਰਾਂ?
ਫੋਟੋ ਖਿੱਚ।
ਕਿਉਂ ਖਿੱਚਾਂ?
ਖਿੱਚ ਦੇ, ਦੇਖ ਮਰਨੀ ਆਇਆ ਕਰਦੀ ਹੈਗੀ।
ਪਿੱਸੂ ਪੈਣੀ ਨਾ ਹੋਵੇ ਤਾਂ ਗੋਆ ਚੁੱਕਣੀ ਜੀ।
ਤੇ ਤੂੰ ਕੀ ਆ, ਸਪੇਲਣ?
ਸਹੀ ਨਹੀਂ ਆ ਰਹੀ, ਇੱਧਰ ਹੋ।
ਸੜੀ ਹੋਈ।
ਦੇਖਿਆ, ਤੇਰੀ ਫੋਟੋ ਵੀ ਸਹੀ ਨਹੀਂ ਆਂਦੀ। ਤੇਰੀ ਫੋਟੋ, ਤੇਰੇ ਇਹੋ ਜਿਹੇ ਲੱਛਣ, ਤੇਰੀ ਫੋਟੋ ਵੀ ਸਹੀ ਨਹੀਂ ਆਂਦੀ।
ਪਿੱਛੇ ਹੋ ਜਾ ਤੂੰ।
ਤੂੰ ਕੌਣ ਹੁੰਨੀ ਹੈ ਮੈਨੂੰ ਪਿੱਛੇ ਕਰਨ ਵਾਲੀ? ਮੈਂ ਤਾਂ ਹੁਣ ਵਿੱਚ ਚੜੂ। ਹਾਂ, ਤੂੰ ਕੌਣ ਹੁੰਨੀ ਆ?
ਸੌਰੀ, ਗਲਤੀ ਹੋ ਗਈ।
ਇਹਦੀ ਗੁੱਤਨੀ ਦੀ ਫੋਟੋ ਖਿੱਚ ਲੈ।
ਤੇਰੇ ਵਰਗਾ ਹੁਸਨ ਬਥੇਰਾ ਮੋੜਿਆ ਗੱਡੀ ਕੋਲੋਂ ਅੱਛੀ।
ਹਾਂ।
ਸਹੀ ਗੱਲ ਹੈ।
ਤੂੰ ਲਾ ਨਾ ਤਾਂ ਜੇ ਹਜੇ ਕੀ ਜਾਣਦੀ ਆ ਤੂੰ ਸਾਡੇ ਬਾਰੇ?
ਓਹੋ, ਅਸੀਂ ਜਿੰਨੇ ਉੱਪਰ ਆਨੇ ਥੱਲੇ ਆ।
ਹਾਂ।
ਦਿਖਾਈ।
ਹੋਊਗੀ ਫੋਟੋ, ਤੈਨੂੰ ਕੋਈ ਨਾੜ ਚੜ ਜੂ।
ਸਾਡਾ ਤਾਂ ਭੇਤ ਕੋਈ ਪਾ ਹੀ ਨਹੀਂ ਸਕਿਆ, ਨਾ ਕਿਸੇ ਨੂੰ ਭੇਤ ਆਇਆ ਤੇ ਨਾ ਹੀ ਕੋਈ ਪਾ ਸਕਿਆ।
ਫਿਰ ਕੀ ਸਲਾਹ ਅੱਜ ਸ਼ੂਟ ਤੋਂ ਬਾਅਦ?
ਨਸ਼ਾ ਨੇ ਹਜੇ ਸਮਝਾਂ।
ਨਹੀਂ, ਮੈਂ ਕਿਹਾ ਸ਼ੂਟ ਤੋਂ ਬਾਅਦ ਰੋਟੀ ਰੂਟੀ ਘਰੇ ਖਾਓਗੇ ਜਾ ਕੇ ਜਾਂ ਇੱਥੇ ਸ਼ੂਟ ਤੇ ਹੀ ਖਾਣੀ ਆ?
ਤੇ ਮੇਰੀ ਵਾਰਨਿੰਗ ਇੱਕੋ ਹੈ ਜ਼ਰੂਰੀ, ਔਖਾ ਨਾ ਤੈਨੂੰ ਕਰੇ ਮੁੰਡਿਆ, ਹਾਏ ਵੇ ਕਾਲਿਆਂ ਹੱਥਾਂ ਦੀ ਮਿੱਠੀ ਚੂੜੀ।
ਇਹ ਤੁਸੀਂ, ਹੈਲੋ, ਤੁਸੀਂ ਉਹ ਜੋੜੀ ਤਾਂ ਨਹੀਂ ਕਿ ਜਿਹੜੀ ਇੱਥੇ ਹੈਗੀ ਆ ਇੱਕ?
ਕਾਲਿਆਂ ਹੱਥਾਂ ਦੀ ਮਿੱਠੀ ਚੂੜੀ।
ਨੱਚ ਕੇ ਦਿਖਾਓ।
ਯਾਰ ਵੀ ਬਥੇਰੇ ਬਿੱਲੋ, ਕਾਲਾ ਵੀ ਬਥੇਰੀਆਂ।
ਦੇ ਦੇ ਸੌਂਕ ਦਾ ਗੇੜਾ।
ਬਿੱਲੋ ਕਮੀਆਂ ਨੇ ਤੇਰੀਆਂ।
ਬੋਲੀ ਪਾ।
ਹੋਰ ਕੀ ਕੀ ਦੱਸਾਂ ਪਤਲੋ।
ਇਹ ਬੋਲੀ ਪਾ, ਬੋਲੀ ਪਾ ਮਨਿੰਦਰ, ਬੋਲੀ ਪਾ। ਏ ਛੀ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ। ਨੱਚ ਨੱਚ ਗਿੱਧੇ ਵਿੱਚ, ਤੂੰ ਨੀ ਬੋਲੀ ਮੈਂ ਪਵਾਂ। ਉਧਰ ਲੱਗ ਰਿਹਾ ਕੈਮਰਾ, ਉਧਰ ਕੀ ਹੈ?
ਚਲੋ ਨੱਚ।
ਸੋਟੀ ਸੋਟੀ ਸੋਟੀ, ਇਹਨੇ ਕੀ ਨੱਚਣਾ, ਜਿਹੜੀ ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ।
ਦੁੱਧ ਬੱਕਰੀ ਦਾ ਪੀਤਾ ਨੀ, ਇਹਨੇ ਕੀ ਨੱਚਣਾ, ਛੋਲਿਆਂ ਦਾ ਪੜੋਲਾ ਨੀ, ਇਹਨੇ ਕੀ ਨੱਚਣਾ।
ਲੈ ਪਾਓ, ਹੋਰ ਰੌਲਾ ਪਾਓ। ਏ ਬਸ ਆ ਸੁੱਟ ਦੇ।
All jewellery is my friend. All jewellery is my friend. ਬਣ ਨੈਕਲਸ ਹੀ ਹੋਵਦਾ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ ਜਦ ਮੈਂ ਪਾਏ ਸਰਦੀ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ ਜਦ ਪਾਇਆ ਸਰਦੀ।
ਜੇਠ ਦੀ ਨਜ਼ਰ ਬੁਰੀ,
ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ। ਤੁਸੀਂ ਨੱਚੋ।
ਚੱਲ ਬਾਈ ਨੱਚ।
ਮੈਂ ਵਜਾਣਾ, ਤੂੰ ਨੱਚ ਆ ਜਾ। ਨੱਚ ਪਾ ਦੇ। ਲੈ ਪੱਲਾ ਫੜ ਲਓ ਬਾਈ ਦਾ, ਪੱਲਾ ਫੜ ਲਓ, ਝੋਲੀ ਪਾ ਲਓ।
ਬਾਈ ਗਾ ਲਓ ਯਾਰ, ਤੂੰ ਗਾਈਂ ਗਾਣਾ ਕੋਈ।
ਮੈਨੂੰ ਤਾਂ ਨਹੀਂ ਆਉਂਦਾ ਵੀ। ਨੱਚ ਕੇ ਦਿਖਾ। ਅਬ ਵਜਾਊਗਾ ਢੋਲਕੀ ਆ, ਤੂੰ ਨੱਚ ਕੇ ਦਿਖਾ।
ਚੱਲ ਤੂੰ ਲਾ ਦੇ ਜੱਸੇ।
ਬਾਅਦ ਚੋਂ ਟਾਈਮ ਖਰਾਬ ਕਰਾਉਣਾ।
ਲੈ ਬਾਈ। ਵਧਾਈਆਂ ਦਿਓ ਓਏ ਮੁੰਡੇ ਨੂੰ। ਮੈਂ ਤਾਂ ਆਪ, ਮੈਨੂੰ ਵੀ ਦਿਓ, ਮੈਂ ਵੀ ਤਾਂ।
ਸਹੀ ਗੱਲ ਆ, ਤੁਹਾਨੂੰ ਤੋਂ ਬਾਅਦ ਤੂੰ ਉਹਨਾਂ ਨੂੰ ਕੀਤਾ।
ਚੱਲ ਲਾ ਦੇ, ਦੇ ਦੇ ਗੇੜੇ ਲਾ ਦੇ।
ਇਹਦਾ ਵਿਆਹ ਹੋਇਆ।
ਰੂਪ ਤੇਰਾ ਸੱਪਣੀ ਦੇ ਦੰਦਾਂ ਵਰਗਾ, ਰੰਗ ਦਾ ਦੁਪੱਟਾ ਤੇਰਾ ਸੰਦ ਵਰਗਾ।
ਦਿਓ ਗੇੜਾ। ਅੱਛਾ, ਉਹ ਵੀ ਚੇਂਜ ਕਰਕੇ ਬੈਠੀ ਹੈ ਮੌਜਾਂ ਨਾਲ।